ਵਾਹਿਗੁਰੂ, ਵਾਹਿਗੁਰੂ। ਆਜੋ ਜੀ, ਲਾਈਵ ਨਾਲ ਜੁੜਿਓ। ਅੱਜ ਡੇਰਾ ਰੂਮੀ ਵਾਲੇ, ਭੁੱਚੋ ਵਾਲੇ ਸਾਧ ਦੀ ਬਾਬਤ ਗੱਲ ਕਰਨੀ ਹੈ। ਅਸਲ ਦੇ ਵਿੱਚ ਸਾਧਾਂ ਦਾ ਤਾਂ ਨਾਂ ਹੀ ਬਦਨਾਮ ਕਰਦੇ ਆ ਇਹ। ਸੋ ਜੁੜਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਗੱਲ ਕਰਨ ਲੱਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੇਰੀ ਇਹ ਸੰਗਤ ਨੂੰ ਬੇਨਤੀ ਹੈ ਵੀ ਗਲਤ ਤਾਂ ਸੰਗਤ ਹੈ ਜਿਹੜੀ ਝੂਠੇ ਸਾਧਾਂ ਦੇ ਜਾ ਕੇ ਪੈਰਾਂ ਦੇ ਵਿੱਚ ਬਹਿੰਦੀ ਹੈ, ਉਹਨਾਂ ਦੇ ਤਲਵੇ ਚੱਟਦੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਮਰਯਾਦਾ, ਕੋਈ ਸਤਿਕਾਰ ਹੁੰਦਾ ਹੈ, ਠੀਕ ਆ। ਉਹ ਕਹੀ ਜਾਂਦਾ ਵੀ ਮੈਂ ਪ੍ਰਸ਼ਾਦ ਦੇਣਾ ਹੈ, ਪ੍ਰਸ਼ਾਦ ਉਹਨੇ ਆਪਦੇ ਹੱਥੋਂ ਦੇਣਾ। ਪ੍ਰਸ਼ਾਦ ਇੰਨੇ ਸੇਵਾਦਾਰ ਹੁੰਦੇ ਆ, ਉਹਨਾਂ ਨੂੰ ਪ੍ਰਸ਼ਾਦ ਦੇ ਕੇ ਬਾਹਰ ਬਹਾ ਦਿਓ, ਉੱਥੇ ਕੇਲੇ ਵੱਢ ਲੈਂਦਾ ਉਹ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜਾਣ ਕੇ ਮੰਜੀ ਸਾਹਿਬ ਲਾ ਕੇ, ਉਹ ਆਪਦਾ ਕੁਰਸੀ ਲਾ ਕੇ ਬਰਾਬਰ ਬੈਠਾ ਹੈ। ਉਹ ਜਾਣ ਕੇ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣ ਕੇ ਬੈਠਾ ਹੈ ਵੀ ਲੋਕਾਂ ਨੂੰ ਟੋਹ ਕੇ ਵੇਂਹਦਾ ਹੈ, ਸਿੱਖ ਕੌਮ ਨੂੰ ਟੋਹ ਕੇ ਵੇਂਹਦਾ ਵੀ ਸਿੱਖ ਕੌਮ ਦੇ ਚੁੰਡੀ ਵੱਢ ਕੇ ਵੇਂਹਦਾ ਹੈ ਵੀ ਇਹ ਕਿੰਨੇ ਕੁ ਜ਼ਮੀਰ ਇਹਨਾਂ ਦੀ ਕੋਈ ਜਾਗਦੀ ਹੈ ਕਿ ਨਹੀਂ। ਪਰ ਜ਼ਮੀਰ ਬਹੁਤ ਘੱਟ ਬੰਦਿਆਂ ਦੀ ਜਾਗੀ ਹੈ, ਬਹੁਤ ਘੱਟ ਬੰਦਿਆਂ ਨੇ ਲਾਹਨਤਾਂ ਪਾਈਆਂ ਇਹਨੂੰ। ਮੇਰੀ ਅਕਾਲ ਤਖਤ ਦੇ ਜਥੇਦਾਰ ਜੀ ਨੂੰ ਬੇਨਤੀ ਹੈ ਜੀ, ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜੀ, ਇਹ ਬੰਦੇ ਨੂੰ ਤਲਬ ਕਰੋ, ਅਕਾਲ ਤਖਤ ਤੇ ਤਲਬ ਕਰੋ ਇਹਨਾਂ ਨੂੰ। ਉਹ ਅੱਗੋਂ ਖੁਸ਼ ਹੋ ਕੇ ਕਹੀ ਜਾਂਦਾ, ਹਾਂ ਵੀ ਮੈਨੂੰ ਤਲਬ ਕਰ ਲਓ, ਕੋਈ ਗੱਲ ਨਹੀਂ। ਕਿਉਂ, ਜਿਵੇਂ ਆਂਹਦੇ ਬੇਸ਼ਰਮ ਦੀ ਡੁੱਲ੍ਹ ਗਈ ਦਾਲ ਤੇ ਉਹ ਆਂਹਦਾ ਭੁੰਜੇ ਹੀ ਖਾਣਗੇ ਯਾਰ। ਤਾਂ ਉਹ ਗੱਲ ਹੈ, ਇਹ ਤਾਂ ਬੇਸ਼ਰਮ ਹੈ ਇਹ ਬੁੜ੍ਹਾ ਜਿਹੜਾ ਹੈ ਬਾਬਾ ਇਹ। ਇਹ ਸਾਧ ਬਿਲਕੁਲ ਬੇਸ਼ਰਮ ਹੋ ਚੁੱਕਿਆ ਹੈ। ਕਦੇ ਤਾਂ ਇਹਦੀ ਕੋਈ ਵੀਡੀਓ ਆਉਂਦੀ ਹੈ ਜਿੱਥੇ ਉਹ ਨੱਚੀ ਜਾਂਦਾ ਹੈ, ਹੈਂ? ਕਦੇ ਵੀਡੀਓ ਦੇ ਵਿੱਚ ਕਦੇ ਆਪਦੇ ਰਾਤ ਦੇ ਸੁਪਨੇ ਸੰਗਤ ਨੂੰ ਜ਼ਾਹਰ ਕਰੀ ਜਾਂਦਾ ਹੈ, ਹੈਂ? ਕਦੇ ਗਾਣੇ ਗਾਈ ਜਾਂਦਾ ਇਹ, ਕਿਤੇ ਇਹ ਪੀਂਘ ਦੇ ਉੱਤੇ ਪੀਂਘਾਂ ਝੂਟੀ ਜਾਂਦਾ ਹੈ। ਇਹ ਸਾਧ ਦੀ ਅਵਸਥਾ ਹੁੰਦੀ ਹੈ? ਇਹ ਸੰਤਾਂ ਦੀ ਅਵਸਥਾ ਇਹ ਹੁੰਦੀ ਹੈ? ਸੰਤ ਕੀ ਅਸੀਂ ਉਹਨੂੰ ਕਹਿੰਦੇ ਆ ਵੀ ਜਿਹੜੇ ਮੰਨ ਕੇ ਚੱਲੋ ਵੀ ਪੀਂਘਾਂ ਝੂਟੀ ਜਾਣ ਤੇ ਬੋਲੀਆਂ ਪਾਉਣ, ਸੰਤ ਉਹ ਹੁੰਦੇ ਆ? ਦੁਰ ਫਿੱਟੇ ਮੂੰਹ ਫਿਰੇ ਇਹੋ ਜਿਹੇ ਸੰਤਾਂ ਦਾ। ਕੀ ਕਰਾਉਣਾ ਸੀ ਇਹੋ ਜਿਹੇ ਸੰਤਾਂ ਤੋਂ? ਜਿਹੜੇ ਸੰਤਾਂ ਨੇ ਲੋਕਾਂ ਨੂੰ ਗਿਆਨ ਨਹੀਂ ਵੰਡਣਾ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀ ਗੱਲ ਕਰੇ, ਉਹ ਕਾਹਦਾ ਸੰਤ ਹੈ ਜੀ?
ਉਹ ਜੀ ਸੰਗਤ ਆ ਜਿਹੜੇ ਇਹਨਾਂ ਦੇ ਤਲਵੇ ਚੱਟਦੀ ਹੈ ਜਾ ਕੇ। ਕੋਈ ਵੀ ਜਾਗਦੀ ਜ਼ਮੀਰ ਵਾਲਾ, ਕੋਈ ਜ਼ਮੀਰ ਵਾਲਾ ਉੱਥੇ ਹੈ ਹੀ ਨਹੀਂ ਸੀ ਬੰਦਾ ਯਾਰ। ਕੋਈ ਉੱਠ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਬਾਬਾ ਜੀ ਤੁਸੀਂ ਕੋਈ ਗੁਰਮਤਿ ਦੀ ਗੱਲ ਕਰੋ, ਕੋਈ ਗੁਰਮਤਿ ਦਾ ਪ੍ਰਚਾਰ ਕਰੋ, ਕੋਈ ਸਿੱਖੀ ਨੂੰ ਪ੍ਰਫੁੱਲਤ ਬਾਰੇ ਗੱਲ ਕਰੋ, ਸਿੱਖ ਕੌਮ ਦੇ ਏਕੇ ਦੀ ਗੱਲ ਕਰੋ। ਆਹ ਕੀ ਗੱਲ ਬਈ, ਮੰਨ ਲਓ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆ ਕੁਰਸੀ ਡਾਹੋ ਤੇ ਬਹਿ ਕੇ ਕੇਲੇ ਵੰਡੀ ਜਾਓ। ਕੇਲਿਆਂ ਦੇ ਵਿੱਚ ਕੀ ਆ ਬਈ? ਇਹ ਇੱਕ ਤਰ੍ਹਾਂ ਬਿਲਕੁਲ ਸਰਸੇ ਵਾਲੇ ਸਾਧ ਵਾਂਗੂ ਨਕਲ ਕਰਦਾ ਇਹ। ਉਹ ਵੀ ਜਿਹੜੇ ਖਰਾਬ ਸੀਗੇ, ਜਿੰਨੇ ਖਰਾਬ ਬੈਂਗਣੀ ਹੁੰਦੀ ਆ, ਮੂਲੀ, ਬੇਹੀਆਂ ਮੂਲੀਆਂ ਲਿਆ ਲਿਆ ਕੇ ਲੋਕ, ਜੋ ਉਹਨਾਂ ਨੂੰ ਪਤਾ ਹੀ ਯਾਰ, ਸਾਧਾਂ ਦਾ ਕਸੂਰ ਹੈ ਨਹੀਂ, ਬਸ ਆਪਣੇ ਲੋਕਾਂ ਦਾ ਕਸੂਰ ਹੈ। ਉਹਨਾਂ ਨੂੰ ਪਤਾ ਹੈ ਵੀ ਸਾਡੀਆਂ ਇਹ ਚੀਜ਼ਾਂ ਵਿਕਦੀਆਂ, ਸਾਡੀ ਦੁਕਾਨਦਾਰੀ ਵਿਕਦੀ ਹੈ, ਵੀ ਸਾਡੇ ਗਾਹਕ ਹੈਗੇ ਆ। ਕੀ ਲੋੜ ਹੈ ਉਹਨਾਂ ਨੂੰ? ਕੀ ਲੋੜ ਹੈ ਉਹਨਾਂ ਨੂੰ ਚੰਗੇ ਪਾਸੇ ਲਾਉਣ ਦਾ? ਕੀ ਲੋੜ ਆ? ਉਹ ਕਿਉਂ ਕਹਿਣਗੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹੋ, ਜਾਗਰਤ ਹੋਵੋ? ਉਹ ਲੋਕੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਕੁਝ ਲਿਖਿਆ ਹੈ। ਇਹ ਜਿਹੜੇ ਸੰਤ ਹੈ, ਠੀਕ ਹੈ, ਜਿਹੜੇ ਸਾਧ ਹੈ, ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਤਾਂ ਦੇ ਉਹ ਆਪ ਸੰਤ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ। ਅਸੀਂ ਪੜ੍ਹਦੇ ਕਿਉਂ ਨਹੀਂ? ਸੁਖਮਨੀ ਸਾਹਿਬ ਪੜ੍ਹੋ, ਸਾਰਾ ਕੁਝ ਲਿਖਿਆ ਪਿਆ ਉਹ 'ਚ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਤਾਂ ਉਹ ਹੁੰਦਾ ਜਿਹੜਾ ਸਦਾ ਜਿਉਂਦਾ ਰਹਿੰਦਾ ਹੈ, ਮਰਦਾ ਹੀ ਨਹੀਂ। ਇਹ ਤਾਂ ਪਤਾ ਨਹੀਂ ਕੋਈ 10 ਸਾਲ ਕਰਦਾ, ਕੋਈ 20 ਸਾਲ ਕਰਦਾ ਹੈ। ਇਹ ਨਾਲ ਕੀੜੇ ਪੈ ਕੇ ਮਰਦੇ ਸਾਰੇ ਇਹ ਸਾਧ ਇਹ ਜਿੰਨੇ ਹੈਗੇ ਆ। ਜੇ ਕੋਈ ਜੁੜਿਆ ਮੇਰੀ ਮਾੜਾ ਜਿਹਾ ਦੱਸ ਦਿਓ ਵੀਰ, ਮੇਰੀ ਜਿਹੜੀ ਆਵਾਜ਼ ਆ ਉਹ ਆ ਰਹੀ ਹੈ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹੋ ਜਿਹੇ ਝੂਠੇ ਸਾਧਾਂ ਦੇ ਕੰਨਾਂ ਦੇ ਵਿੱਚ ਦੀ ਆਵਾਜ਼ ਗੂੰਜਣੀ ਚਾਹੀਦੀ ਹੈ। ਇਹ ਕਿੱਡੀ ਦੁਰਦਸ਼ਾ ਵਾਲੀ ਗੱਲ ਹੈ। ਗੁਰੂ ਸਾਹਿਬਾਂ ਦੇ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਜਿਹੜਾ ਬ੍ਰਹਮ ਗਿਆਨੀ ਉਹ ਹੁੰਦਾ ਜਿਹੜੀ ਸਾਰੇ ਸ੍ਰਿਸ਼ਟੀ ਨੂੰ ਕਰਨ ਵਾਲਾ ਬ੍ਰਹਮ ਗਿਆਨੀ ਹੈ। ਫਿਰ ਇਹ ਬ੍ਰਹਮ ਗਿਆਨੀ ਕਿਵੇਂ, ਕਿੱਥੋਂ ਆ ਗਏ ਇਹ? ਕਿੱਥੋਂ ਇਹ ਸੰਤ ਪੈਦਾ ਹੋ ਗਏ? ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਉਸ ਤੋਂ ਬਾਅਦ ਵੀ ਜਿੰਨੇ ਵੱਡੇ ਵੱਡੇ ਸਿੱਖ ਬੁੱਧੀਜੀਵੀ ਆਏ ਆ, ਕਿਸੇ ਨੇ ਆਪਦੇ ਨਾਂ ਨਾਲ ਸੰਤ ਨਹੀਂ ਲਾਇਆ, ਕਿਸੇ ਨੇ ਬ੍ਰਹਮ ਗਿਆਨੀ ਨਾਂ ਨਾਲ ਨਹੀਂ ਲਵਾਇਆ। ਇਹ ਕਿੱਥੋਂ ਬ੍ਰਹਮ ਗਿਆਨੀ ਆ ਪੈਦਾ ਹੋ ਗਏ? ਲੋਕੋ, ਸਮਝ ਜੋ ਇਹਨਾਂ ਤੋਂ। ਕਿਉਂ ਤੁਸੀਂ ਇਹ ਝੂਠੇ ਸਾਧਾਂ ਦੇ ਮਗਰ ਲੱਗਦੇ ਹੋ? ਤੁਸੀਂ ਖੁਦ ਆਪ ਗੁਰਬਾਣੀ ਪੜ੍ਹੋ, ਉਹਦਾ ਨਿਚੋੜ ਕੱਢੋ ਤੁਸੀਂ।
ਫਿਰ ਤੁਹਾਨੂੰ ਪਤਾ ਲੱਗ ਜੂਗਾ ਬ੍ਰਹਮ ਗਿਆਨੀ ਦੀ ਅਵਸਥਾ ਕੀ ਹੈ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਆ, ਸੰਤ ਕਿਹਨੂੰ ਕਹਿੰਦੇ ਆ, ਗੁਰੂ ਕਿਹਨੂੰ ਕਹਿੰਦੇ ਆ, ਫੇਰ ਹੀ ਪਤਾ ਲੱਗੂ ਆਪਾਂ ਨੂੰ। ਆਪਾਂ ਨੂੰ ਇਹ ਲੋਕ ਹੈ ਜਿਹੜੇ, ਇਹ ਲੋਕ ਰੁਮਾਲਾ ਸਾਹਿਬ ਚੱਕ ਕੇ ਦੇਖਣ ਹੀ ਨਹੀਂ ਦਿੰਦੇ ਗੁਰੂ ਗ੍ਰੰਥ ਸਾਹਿਬ ਤਾਂ। ਇਹ ਤਾਂ ਕਹਿੰਦੇ ਆ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰੀ ਚੱਲੋ, ਬਸ ਠੀਕ ਹੈ। ਇਹ ਨਹੀਂ ਆਂਹਦੇ ਵੀ ਤੁਸੀਂ ਗੁਰਬਾਣੀ ਪੜ੍ਹੋ। ਬਾਈ ਸੇਵਕ ਸਿੰਘ ਬਰਾੜ ਜੁੜਿਆ ਮੇਰੇ ਨਾਲ। ਹਾਂ, ਬਿਲਕੁਲ ਸਹੀ ਗੱਲ ਆ ਬਾਈ, ਆਵਾਜ਼ ਆ ਰਹੀ ਹੈ? ਸਹੀ ਗੱਲ ਹੈ ਜੀ। ਚਲੋ, ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ ਵੀ ਬੋਲੋ, ਕਿਉਂਕਿ ਬਹੁਤ ਘੱਟ ਪ੍ਰਚਾਰਕ ਬੋਲੇ ਆ। ਜਿਹੜਾ ਰੂਮੀ ਵਾਲੇ ਸਾਧ ਹੈ। ਅੱਛਾ, ਉੱਥੇ ਵਿਤਕਰਾ, ਜਿੱਥੇ ਆਪਾਂ ਇੱਕ ਪਾਸੇ ਕਹਿ ਦਿੰਦੇ ਹਾਂ ਸੰਤ ਹੈ, ਸਾਧ ਹੈ, ਉਹ ਵਿਤਕਰਾ ਨਹੀਂ ਕਰਦਾ। ਕੌਣ ਕਹਿੰਦਾ ਵਿਤਕਰਾ ਨਹੀਂ ਹੁੰਦਾ? ਮੈਂ ਆਪ ਖੁਦ ਉੱਥੇ ਜਾ ਕੇ ਵੇਖਿਆ ਹੈ। ਬਾਈ ਸੇਵਕ ਸਿੰਘ, ਮੈਂ ਆਪ ਜਾ ਕੇ ਉੱਥੇ ਵੇਖਿਆ ਹੈ। ਉੱਥੇ ਜਿਹੜੇ ਲੰਗਰ ਦੇ ਵਿੱਚ ਭਾਂਡੇ ਆ ਨਾ, ਮਜ਼੍ਹਬੀ ਸਿੱਖਾਂ ਦੇ ਭਾਂਡੇ ਅੱਡ ਰੱਖੇ ਹੋਏ ਆ, ਮਜ਼੍ਹਬੀ ਸਿੱਖਾਂ ਨੂੰ ਅੱਡ ਲੰਗਰ ਛਕਾਉਂਦੇ ਆ। ਡੇਰਾ ਰੂਮੀ ਵਾਲਾ ਜਾ ਕੇ ਕੋਈ ਮਰਜ਼ੀ ਪੁੱਛ ਸਕਦਾ ਉੱਥੇ ਜਾ ਕੇ। ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਵੀ ਗਏ ਸੀ, ਉਹ ਵੀ ਉਹ ਘੋਖ ਕਰਕੇ ਆਏ ਆ, ਉਹ ਵੇਖ ਕੇ ਆਏ ਆ, ਸਭ ਪਤਾ ਸਾਰਿਆਂ ਨੂੰ। ਪਰ ਇਹ ਝੂਠੇ ਸਾਧ ਆ ਜਿਹੜੇ, ਇਹ ਲੋਕਾਂ ਨੂੰ ਭਰਮਾ ਕੇ ਆਪਦੇ ਮਗਰ ਲਾ ਲੈਂਦੇ ਆ। ਪਤਾ ਨਹੀਂ ਸਾਡੇ ਲੋਕ ਕਿਹੋ ਜਿਹੇ ਆ ਜਿਹੜੇ ਇਹਨਾਂ ਲੋਕਾਂ ਦੀ ਸੁਣਦੇ, ਇਹਨਾਂ ਲੋਕਾਂ ਦੇ ਮਗਰ ਲੱਗਦੇ ਆ। ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਪੜ੍ਹਦੇ, ਜਿੰਨਾ ਚਿਰ ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਸਾਨੂੰ ਜਾਗਰੂਕਤਾ ਨਹੀਂ ਆਉਣੀ, ਨਹੀਂ ਆਉਣੀ। ਬੇਸ਼ੱਕ ਕੁਛ ਮਰਜ਼ੀ ਹੋਈ ਜਾਵੇ, ਅਸੀਂ ਬਸ ਜੇ ਕੋਈ ਆ ਗਿਆ, ਸੰਤ ਆ ਗਿਆ, ਉਹਨੂੰ ਸੰਤ ਮੰਨ ਲੈਂਦੇ ਆ, ਕੋਈ ਸਾਧ ਆ ਗਿਆ, ਉਹਨੂੰ ਸਾਧ ਮੰਨ ਲੈਂਦੇ ਆ, ਹੈਂ, ਕੋਈ ਹੋਰ ਕੋਈ ਸਬਜ਼ ਬਾਗ ਦਿਖਾ ਕੇ ਸਾਥੋਂ ਵੋਟਾਂ ਲੈ ਜਾਂਦੇ ਆ, ਸਰਕਾਰਾਂ ਬਣਾ ਜਾਂਦੇ ਆ। ਆਹੀ ਕੁਛ ਹੈ ਸਾਡੇ ਪੱਲੇ, ਹੋਰ ਕੀ ਆ, ਅਸੀਂ ਕੁਛ ਕਰ ਹੀ ਨਹੀਂ ਸਕਦੇ। ਸਾਨੂੰ ਜਾਗਰੂਕਤਾ ਆਉਣ ਹੀ ਨਹੀਂ ਦਿੰਦੇ। ਨਾ ਜਾਗਰੂਕਤਾ ਸਾਨੂੰ ਕੋਈ ਬਾਬੇ ਆਉਣ ਦਿੰਦੇ ਆ, ਨਾ ਸਾਨੂੰ ਜਾਗਰੂਕਤਾ ਇਹ ਲੀਡਰ ਆਉਣ ਦਿੰਦੇ ਆ। ਠੀਕ ਹੈ, ਇਹ ਸਾਡੇ ਜਿਹੜਾ ਦਿਮਾਗ ਦੇ ਉੱਤੇ ਇਹਨਾਂ ਨੇ ਸਾਡੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਰੱਖੀ ਹੈ। ਇਹਨਾਂ ਨੇ ਆਪਦੀ ਅੰਨ੍ਹੇ ਭਗਤ ਬਣੇ ਬੈਠੇ ਆਪਾਂ। ਕੋਈ ਸਰਸੇ ਵਾਲੇ ਦਾ ਅੰਨ੍ਹਾ ਭਗਤ ਹੈ, ਕੋਈ ਲੀਡਰਾਂ ਦਾ ਅੰਨ੍ਹਾ ਭਗਤ ਹੈ, ਕੋਈ ਬਾਬਿਆਂ ਦਾ ਅੰਨ੍ਹਾ ਭਗਤ ਹੈ। ਕੋਈ ਬੰਦਾ ਹੈ ਕੋਈ ਜਾਗਦੀ ਜ਼ਮੀਰ ਵਾਲਾ ਜਿਹੜਾ ਬੰਦਾ ਕਹੇ ਵੀ ਨਹੀਂ ਬਾਈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਨਹੀਂ ਕਿਸੇ ਨੂੰ ਮੰਨਣਾ? ਪਤਾ ਨਹੀਂ ਲੋਕਾਂ ਨੂੰ ਕਦੋਂ ਅਕਲ ਆਊਗੀ ਯਾਰ। ਜਦੋਂ ਇਹੋ ਜਿਹੇ ਸਾਧ ਜਦੋਂ ਬੋਲਦੇ ਹੁੰਦੇ ਆ, ਸੰਗਤ ਦੇ ਵਿੱਚੋਂ ਕੋਈ ਵੀ ਬੰਦਾ ਉੱਠ ਕੇ, ਕਿਸੇ ਦੀ ਜੁਰਤ ਨਹੀਂ ਪੈਂਦੀ ਬਈ ਇਹ ਕਹਿ ਦੇ ਬਈ ਨਹੀਂ ਬਾਬਾ ਜੀ, ਆਹ ਗੱਲ ਗਲਤ ਹੈ। ਜਿਵੇਂ ਹੁੰਦਾ ਅਸੀਂ ਅੱਖਾਂ ਮੀਚ ਕੇ ਬਸ ਨੀਵੀਂ ਪਾ ਕੇ ਅਸੀਂ ਸੁਣੀ ਜਾਂਦੇ ਹਾਂ ਇਹਨਾਂ ਲੋਕਾਂ ਨੂੰ। ਸੋ ਮੇਰੀ ਬੇਨਤੀ ਹੈ, ਜਾਗਰਤ ਹੋਵੋ, ਗੁਰੂ ਗ੍ਰੰਥ ਸਾਹਿਬ ਗੁਰਬਾਣੀ ਪੜ੍ਹੋ, ਫਿਰ ਆਪਾਂ ਨੂੰ ਪਤਾ ਲੱਗੂਗਾ ਕੌਣ ਬ੍ਰਹਮ ਗਿਆਨੀ ਹੈ, ਕੌਣ ਸੰਤ ਹੈ, ਫਿਰ ਪਤਾ ਲੱਗੂਗਾ ਸਾਨੂੰ। ਹੁਣ ਤਾਂ ਸਾਨੂੰ ਕੋਈ ਪਤਾ ਹੀ ਨਹੀਂ ਲੱਗਦਾ ਵੀ ਹਰੇਕ ਸਾਨੂੰ ਬ੍ਰਹਮ ਗਿਆਨੀ ਬਣ ਜਾਂਦਾ ਹੈ, ਕੋਈ ਸ੍ਰੀ ਸ੍ਰੀ 108 ਬਣ ਜਾਂਦਾ ਹੈ, ਕੋਈ 1008 ਬਣ ਜਾਂਦਾ ਹੈ, ਹੈਂ? ਕੋਈ ਸੱਚਖੰਡ ਵਾਸੀ ਬਣ ਜਾਂਦਾ। ਦੇਖੋ, ਸੱਚਖੰਡ ਜਿੰਨਾ ਪਤਾ ਨਹੀਂ ਇਹਨਾਂ ਨੇ ਪਹਿਲਾਂ ਹੀ ਕਿੱਥੋਂ ਸੱਚਖੰਡ ਵੇਖ ਲਿਆ।
ਹਾਂ, ਬਾਈ ਸੇਵਕ ਸਿੰਘ ਕਹਿੰਦਾ, ਬਾਈ ਗ੍ਰੰਥੀ ਸਿੰਘ ਸਾਰਾ ਦਿਨ ਉਹਨਾਂ ਨਾਲੋਂ ਵੱਧ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਪਰ ਇਹਨਾਂ ਦੇ ਡੇਰਿਆਂ 'ਚ ਭੱਜ ਭੱਜ ਜਾਂਦੇ ਨੇ। ਬਿਲਕੁਲ ਬਾਈ, ਜਿਹੜੀਆਂ ਦੁਕਾਨਾਂ ਨਾ, ਦੁਕਾਨਦਾਰੀਆਂ ਚਲਾ ਰੱਖੀਆਂ ਜੀ, ਜਿਹੜੀਆਂ ਉਹ ਕੋਤਰੀਆਂ ਕਰਦੇ, ਫਿਰ ਉੱਥੇ ਦੁਕਾਨਦਾਰੀਆਂ ਚਲਾ ਰੱਖੀਆਂ। ਜਦੋਂ ਗ੍ਰੰਥੀ ਸਿੰਘ ਨੂੰ ਬਾਹਰੋਂ ਓਨੀ ਭੇਟਾ ਨਹੀਂ ਮਿਲਦੀ, ਠੀਕ ਆ, ਗ੍ਰੰਥੀ ਸਿੰਘ ਨੂੰ ਆਪਣੇ ਪਿੰਡਾਂ ਵਾਲੇ ਲੋਕ ਆ ਜਿਹੜੇ, ਓਨੀ ਆਪਾਂ ਤਨਖਾਹ ਨਹੀਂ ਦੇ ਸਕਦੇ, ਫਿਰ ਗ੍ਰੰਥੀ ਸਿੰਘ ਉੱਥੇ ਜਾ ਕੇ ਉਹ ਆਪਦਾ ਗੁਜ਼ਰ ਬਸਰ ਕਰਦੇ ਆ, ਫਿਰ ਉਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ, ਉਹ ਉਹਨਾਂ ਦੇ ਜਾਂਦੇ ਆ। ਹੈ ਬਹੁਤ ਗਲਤ ਗੱਲ ਆ ਇਹ। ਜਿਹੜੇ ਉੱਥੇ ਗ੍ਰੰਥੀ ਸਿੰਘ ਜਾਂਦੇ ਆ ਨਾ, ਇਹੋ ਜਿਹੀਆਂ ਠਾਠਾਂ ਦੇ ਵਿੱਚ ਵੀ ਜਿਹੜੇ ਮੈਂ ਨਾ ਵੀ ਜਿਹੜੇ ਉਹ ਪਾਠ ਕਰਦੇ ਆ, ਉਹਨਾਂ ਵਾਸਤੇ ਵੀ ਬਹੁਤ ਮਾੜੀ ਗੱਲ ਆ। ਜਾਗਰੂਕਤਾ ਕਿੱਥੋਂ ਆਊਗੀ ਜਦੋਂ ਅਸੀਂ ਸਮਝਾ ਹੀ ਨਾ ਸਕਾਂਗੇ ਕਿਸੇ ਨੂੰ? ਸੋ ਇਹ ਮੇਰੀ ਬੇਨਤੀ ਹੈ ਵੀ ਇਹਨਾਂ ਸਾਧਾਂ ਦਾ ਖਹਿੜਾ ਛੱਡੋ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਇਹੀ ਹੈ ਆਪਾਂ ਨੂੰ ਬਚਾ ਸਕਦੀ ਹੈ, ਗੁਰਬਾਣੀ ਹੀ ਬਚਾ ਸਕਦੀ ਹੈ। ਅੱਜ ਲੱਗ ਜਾਓ, ਕੱਲ੍ਹ ਨੂੰ ਲੱਗ ਜਾਓ, ਪਰਸੋਂ ਲੱਗ ਜਾਓ, ਜਿੰਨਾ ਚਿਰ ਆਪਾਂ ਗੁਰਬਾਣੀ ਨਹੀਂ ਪੜ੍ਹਦੇ, ਆਪ ਨਹੀਂ ਪੜਚੋਲ ਕਰਦੇ, ਆਪਾਂ ਨੂੰ ਨਹੀਂ ਗਿਆਨ ਮਿਲਣਾ। ਬਿਲਕੁਲ ਆਪਾਂ ਅੰਨ੍ਹੇ ਦੇ ਅੰਨ੍ਹੇ ਭਗਤੀ ਬਣੇ ਰਹਿਣਾ ਹੈ। ਹਾਂ, ਬਾਈ ਜੀ ਆਂਹਦੇ ਅਸੀਂ ਅੱਜ ਤੱਕ ਕਿਸੇ ਸਾਧ ਦੇ ਡੇਰੇ ਨਹੀਂ ਗਏ। ਹਾਂ ਬਾਈ ਜੀ, ਸਾਨੂੰ ਪਤਾ ਹੈ ਵੀ ਤੁਸੀਂ ਗੁਰੂ ਕੀ ਢਾਬ ਆਉਣੇ ਆ, ਬਹੁਤ ਵਧੀਆ ਗੱਲ ਹੈ। ਜਦੋਂ ਲੋੜ ਹੀ ਨਹੀਂ, ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਨੂੰ ਸਭ ਕੁਝ ਮਿਲਦਾ ਹੈ। ਪਤਾ ਕੀ ਹੈ, ਲੋਕ ਆ ਨਾ ਜਿਹੜੇ ਲੋਕ ਇਹ ਹੱਥਾਂ ਤੇ ਸਰ੍ਹੋਂ ਜਮਾਉਣਾ ਚਾਹੁੰਦੇ ਆ। ਲੋਕ ਇਹ ਚਾਹੁੰਦੇ ਆ ਵੀ ਜੇ ਕਿਸੇ ਡੇਰੇ ਦੇ ਵਿੱਚ ਕੋਈ ਗਿਆ, ਡੇਰੇ ਦੇ ਵਿੱਚ 100 ਬੰਦਾ ਗਿਆ, ਉਹਦੇ ਵਿੱਚੋਂ ਪੰਜ ਬੰਦਿਆਂ ਦੀ ਕੋਈ ਮੰਗ ਪੂਰੀ ਹੋ ਜਾਂਦੀ ਹੈ। ਪੰਜ ਬੰਦੇ ਤਾਂ ਤੁਸੀਂ ਕਿ ਕਿੱਕਰ ਦੇ ਮੂਹਰੇ ਜਾਂ ਕੋਈ ਦਰਖਤ ਦੇ ਮੂਹਰੇ ਖੜ੍ਹ ਕੇ ਕਹਿ ਦੇਣ, ਉੱਥੋਂ ਵੀ ਗੱਲ ਪੂਰੀ ਹੋ ਜਾਂਦੀ ਹੈ, ਕੋਈ ਐਡੀ ਗੱਲ ਨਹੀਂ। ਪਰ ਉਹ ਦਰਖਤ ਨੇ ਥੋੜ੍ਹਾ ਪੂਰੀ ਕਰਨੀ ਹੁੰਦੀ ਹੈ, ਉਹ ਤਾਂ ਆਪਦੀ ਭਾਵਨਾ ਹੈ, ਆਪਦੀ ਆਸਥਾ ਦੇ ਨਾਲ ਪੂਰੀ ਹੋਣੀ ਹੈ ਆਪਣੀ ਗੱਲ। ਤੇ ਜਦੋਂ ਤੁਹਾਨੂੰ ਭਰੋਸਾ ਹੈ, ਠੀਕ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਆ, ਤੁਸੀਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਆ ਤੇ ਮਹਾਰਾਜ ਕਿਰਪਾ ਕਰਦਾ ਹੈ। ਪਰ ਜੇ ਕੁਛ ਕਈ ਗੱਲਾਂ ਤੇ ਟਾਈਮ ਵੀ ਲੱਗ ਜਾਂਦਾ ਹੈ, ਕਈ ਗੱਲਾਂ ਕੁਝ ਟਾਈਮ ਵੀ ਲੱਗ ਜਾਂਦਾ, ਕੁਝ ਟਾਈਮ ਬਾਅਦ ਵੀ ਆਪਣੀਆਂ ਗੱਲਾਂ ਮਹਾਰਾਜ ਪੂਰੀਆਂ ਕਰ ਦਿੰਦਾ। ਐ ਨਹੀਂ ਕੋਈ ਗੱਲ। ਲੋਕਾਂ ਨੂੰ ਹੱਥਾਂ ਤੇ ਸਰ੍ਹੋਂ ਜਮਾਉਣ ਵਾਲੇ ਸਾਧਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸੋ ਮੇਰੀ ਇਹੀ ਬੇਨਤੀ ਹੈ ਜੀ, ਤੇ ਜਿਹੜੇ ਝੂਠੇ ਸਾਧਾਂ ਤੋਂ ਬਚ ਕੇ ਰਹੋ। ਇਹ ਜਿਹੜੇ ਸਾਧ ਆ, ਇਹ ਜੇ ਉਹ ਚੰਗਾ ਹੁੰਦਾ, ਜੇ ਉਹ ਚੰਗਾ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਾ ਡਾਹੁੰਦਾ, ਬਾਹਰਲੇ ਪਾਸੇ ਡਾਹ ਲੈਂਦਾ। ਚਲੋ, ਉਹ ਤਾਂ ਬਰਾਬਰ ਡਾਹ ਕੇ ਉਹਨੇ ਸਿਰਫ ਜਾਣ ਕੇ ਵਾਦ ਵਿਵਾਦ ਖੜ੍ਹਾ ਕੀਤਾ ਹੈ, ਹੋਰ ਕੋਈ ਚੱਕਰ ਨਹੀਂ। ਇਹ ਵਾਦ ਵਿਵਾਦ ਖੜ੍ਹਾ ਕੀਤਾ ਹੈ। ਸੋ ਮੇਰੀ ਬੇਨਤੀ ਹੈ, ਇਹਨਾਂ ਵਾਦਾਂ ਵਿਵਾਦਾਂ ਦੇ ਵਿੱਚ ਨਾ ਪਾਓ। ਇਹਨਾਂ ਜਿਹੜਾ ਸਾਧਾਂ ਦੇ ਅਸੀਂ ਆਪ ਹੀ ਗੁਰੇਜ਼ ਕਰੀਏ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਸਾਰਾ ਕੁਝ ਗੁਰਬਾਣੀ ਪੜ੍ਹਿਆ ਕਰੀਏ, ਗੁਰਬਾਣੀ ਆਪਣੇ ਬੱਚਿਆਂ ਨੂੰ ਪੜ੍ਹਾਓ, ਠੀਕ ਹੈ, ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।